ਆ ਡੱਡੂ ਟਬੂਸੀਆਂ ਮਾਰਦਾ ਮਾਰਦਾ ਮੱਛੀ ਕੋਲੇ ਪਹੁੰਚ ਗਿਆ। ਮੱਛੀ ਨੂੰ ਜਾ ਕੇ ਆਂਦਾ, ਕਿੱਥੇ ਪਾਣੀ 'ਚ ਵੜੀ ਰਹਿਨੀ ਏ 24 ਘੰਟੇ, ਹੈਂ? ਆ ਕਿਤੇ ਪਾਣੀ ਤੋਂ ਮੁਕਤ ਹੋ ਜਾ, ਹੈਂ? ਖੁਦ ਮੁਖਤਿਆਰ ਹੋ ਜਾ ਤੂੰ, ਹੈਂ? ਪਾਣੀ 'ਚ ਹੀ ਬੰਧਨ 'ਚ ਫਸੀ ਰਹਿਨੀ 24 ਘੰਟੇ, ਪਾਣੀ 'ਚ ਹੀ ਰਹਿਨੀ ਏ ਤੂੰ। ਬਈ ਡੱਡੂ ਨੇ ਨਾ ਇੰਨਾ ਚੀਕ ਚੀਕ ਕੇ ਉੱਚੀ ਉੱਚੀ ਕਿਹਾ, ਇੰਨਾ ਚੀਕ ਚੀਕ ਕੇ ਉੱਚੀ ਉੱਚੀ ਕਿਹਾ, ਤੇ ਮੱਛੀ ਨੂੰ ਤੇ ਚੜ੍ਹ ਗਈ ਫੂਕ। ਮੱਛੀ ਆਂਦੀ, ਹਮ ਤੋਂ ਖੁਦ ਮੁਖਤਿਆਰ ਹੋਣਾ, ਹਾਂ, ਮੈਂ ਤਾਂ ਪਾਣੀ 'ਚ ਰਹਿਣਾ ਹੀ ਨਹੀਂ। ਬਈ ਡੱਡੂ ਦੀਆਂ ਗੱਲਾਂ 'ਚ ਆ ਗਈ ਤੇ ਮੱਛੀ ਨੇ ਮਾਰੀ ਪਾਣੀ ਤੋਂ ਬਾਹਰ ਛਾਲ। ਖੁਦ ਮੁਖਤਿਆਰ ਤਾਂ ਕੀ ਹੋਣਾ ਸੀ, ਬਾਹਰਲੀ ਦੁਨੀਆ ਦੇ ਨਜ਼ਾਰੇ ਤਾਂ ਕੀ ਵੇਖਣੇ ਸੀ। ਤੜਫ ਤੜਫ ਕੇ ਉੱਥੇ ਹੀ ਮਰ ਗਈ। ਤੇ ਡੱਡੂ ਨੇ ਮਾਰੀਆਂ ਛਾਲਾਂ, ਡੱਡੂ ਉਹ ਗਿਆ, ਉਹ ਗਿਆ। ਭਾਵ ਕੀ ਬਈ, ਉਹ ਜਿਵੇਂ ਮੱਛੀ ਆਸਤੇ ਪਾਣੀ ਜ਼ਰੂਰੀ ਆ, ਮੱਛੀ ਦਾ ਜੀਵਨ ਪਾਣੀ ਆ ਤੇ ਸਿੱਖ ਦਾ ਜੀਵਨ ਬਾਣੀ ਆ, ਠੀਕ ਆ ਨਾ? ਜਿਵੇਂ ਮੱਛੀ ਪਾਣੀ ਤੋਂ ਬਾਹਰ ਮਰ ਗਈ ਤੇ ਸਿੱਖ ਜਿੱਦਣ ਬਾਣੀ ਤੋਂ ਬਾਹਰ ਹੋ ਗਿਆ ਤੇ ਸਿੱਖ ਵੀ ਸਮਝੋ ਮਰ ਗਿਆ। ਇਹ ਬਾਹਰਲੀ ਦੁਨੀਆ ਦੇ ਨਜ਼ਾਰੇ ਆਪਾਂ ਨੂੰ ਕਹਿੰਦੇ ਨਾ ਕਈ, ਖੁਦ ਮੁਖਤਿਆਰ ਹੋ ਜਾਓ ਤੁਸੀਂ, ਖੁਦ ਮੁਖਤਿਆਰ, ਅਪਗ੍ਰੇਡ ਹੋ ਜਾਓ। ਕਿਰਪਾਨਾਂ ਪਾਈ ਫਿਰਦੇ, ਕਿਰਪਾਨ ਲਾਹ ਦੇ ਖਾਂ, ਆ ਕੜਾ ਲਾਹ ਦੇ ਖਾਂ, ਕੀ ਬੰਧਨ ਪਾਇਆ, ਬੰਧਨਾਂ ਤੋਂ ਆਜ਼ਾਦ ਹੋ ਜਾ ਖਾਂ। ਉਹ ਕੀ ਆ ਏਡੀ ਦਸਤਾਰ ਬੰਨ੍ਹੀ ਆ ਤੂੰ, ਹੈਂ? ਆ ਕੇਸ ਕਟਾ ਦੋ ਖਾਂ। ਆ ਕਈ ਕਹਿਣਗੇ ਨਾ, ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ। ਜਿਵੇਂ ਡੱਡੂ ਨੇ ਇੰਨਾ ਉੱਚੀ ਉੱਚੀ ਕਿਹਾ ਨਾ ਮੱਛੀ ਨੂੰ, ਤੇ ਮੱਛੀ ਬਾਹਰ ਵੇਖੀ, ਨਜ਼ਾਰੇ ਕਾਹਦੇ ਵੇਖਣੇ ਮੱਛੀ ਨੇ? ਤੜਫ ਤੜਫ ਕੇ ਮੌਤ ਹੋਈ ਮੱਛੀ ਦੀ। ਤੇ ਸਿੱਖਾ, ਤੂੰ ਵੀ ਕਿਸੇ ਦੇ ਬਹਿਕਾਵੇ 'ਚ ਨਾ ਆ ਜੀਂ, ਬੜੇ ਤੈਨੂੰ ਉਕਸਾਉਣ ਵਾਲੇ ਮਿਲਣਗੇ, ਬਚ ਕੇ ਰਹਿਣਾ ਈ ਇਹਨਾਂ ਤੋਂ, ਬਚ ਕੇ ਰਹਿਣਾ ਈ ਇਹਨਾਂ ਤੋਂ। ਹਾਂਜੀ, ਮੱਛੀ ਦਾ ਜੀਵਨ ਪਾਣੀ ਆ, ਮੱਛੀ ਨੇ ਪਾਣੀ 'ਚ ਰਹਿ ਕੇ ਨਜ਼ਾਰੇ ਲੈਣੇ ਆ। ਹਾਂ, ਪਾਣੀ ਤੋਂ ਬਾਅਦ ਕਾਹਦੇ ਨਜ਼ਾਰੇ ਆ ਮੱਛੀ ਦੇ? ਤੇ ਸਿੱਖ ਦੇ ਬਾਣੀ ਤੋਂ ਬਾਅਦ ਕਾਹਦੇ ਨਜ਼ਾਰੇ ਆ? ਨਾ, ਬਾਣੀ ਤੋਂ ਬਾਅਦ ਤਾਂ ਸਿੱਖ ਦੀ ਮੌਤ ਹੀ ਮੌਤ ਆ। ਹਾਂ, ਜ਼ਮੀਰ ਦੀ ਮੌਤ, ਸਰੀਰਕ ਮੌਤ ਤਾਂ ਮਰ ਹੀ ਜਾਣਾ, ਜ਼ਮੀਰ ਦੀ ਮੌਤ, ਹਰ ਮੌਤ ਹੀ ਮੌਤ ਆ, ਕਿਸੇ ਦੇ ਉਕਸਾਵੇ 'ਚ ਨਹੀਂ ਆਉਣਾ ਬਾਈ। ਸੋ ਸਾਡੇ ਸਾਰੇ ਭਰਾ ਵੀਰ ਜਿੰਨੇ ਵੀ ਸਾਰੇ ਸਿਆਣੇ ਹੀ ਆ। ਆ ਡੱਡੂ ਟਬੂਸੀਆਂ ਮਾਰਦਾ ਮਾਰਦਾ ਮੱਛੀ ਕੋਲੇ ਪਹੁੰਚ ਗਿਆ। ਮੱਛੀ ਨੂੰ ਜਾ ਕੇ ਆਂਦਾ, ਕਿੱਥੇ ਪਾਣੀ 'ਚ ਵੜੀ ਰਹਿਨੀ ਏ 24 ਘੰਟੇ, ਹੈਂ? ਆ ਕਿਤੇ ਪਾਣੀ ਤੋਂ ਮੁਕਤ ਹੋ ਜਾ, ਹੈਂ? ਖੁਦ ਮੁਖਤਿਆਰ ਹੋ ਜਾ ਤੂੰ, ਹੈਂ? ਪਾਣੀ 'ਚ ਹੀ ਬੰਧਨ 'ਚ ਫਸੀ ਰਹਿਨੀ 24 ਘੰਟੇ, ਪਾਣੀ 'ਚ ਹੀ ਰਹਿਨੀ ਏ ਤੂੰ। ਬਈ ਡੱਡੂ ਨੇ ਨਾ ਇੰਨਾ ਚੀਕ ਚੀਕ ਕੇ ਉੱਚੀ ਉੱਚੀ ਕਿਹਾ, ਇੰਨਾ ਚੀਕ ਚੀਕ ਕੇ ਉੱਚੀ ਉੱਚੀ ਕਿਹਾ, ਤੇ ਮੱਛੀ ਨੂੰ ਤੇ ਚੜ੍ਹ ਗਈ ਫੂਕ। ਮੱਛੀ ਆਂਦੀ, ਹਮ ਤੋਂ ਖੁਦ ਮੁਖਤਿਆਰ ਹੋਣਾ, ਹਾਂ, ਮੈਂ ਤਾਂ ਪਾਣੀ 'ਚ ਰਹਿਣਾ ਹੀ ਨਹੀਂ।
ਵੀ ਡੱਡੂ ਦੀਆਂ ਗੱਲਾਂ 'ਚ ਆ ਗਈ ਤੇ ਮੱਛੀ ਨੇ ਮਾਰੀ ਪਾਣੀ ਤੋਂ ਬਾਹਰ ਛਾਲ। ਖੁਦ ਮੁਖਤਿਆਰ ਤਾਂ ਕੀ ਹੋਣਾ ਸੀ, ਬਾਹਰਲੀ ਦੁਨੀਆ ਦੇ ਨਜ਼ਾਰੇ ਤਾਂ ਕੀ ਵੇਖਣੇ ਸੀ, ਤੜਫ ਤੜਫ ਕੇ ਉੱਥੇ ਹੀ ਮਰ ਗਈ। ਤੇ ਡੱਡੂ ਨੇ ਮਾਰੀਆਂ ਛਾਲਾਂ, ਡੱਡੂ ਉਹ ਗਿਆ, ਉਹ ਗਿਆ। ਭਾਵ ਕੀ ਬਈ, ਉਹ ਜਿਵੇਂ ਮੱਛੀ ਆਸਤੇ ਪਾਣੀ ਜ਼ਰੂਰੀ ਆ, ਮੱਛੀ ਦਾ ਜੀਵਨ ਪਾਣੀ ਆ ਤੇ ਸਿੱਖ ਦਾ ਜੀਵਨ ਬਾਣੀ ਆ, ਠੀਕ ਆ ਨਾ? ਜਿਵੇਂ ਮੱਛੀ ਪਾਣੀ ਤੋਂ ਬਾਹਰ ਮਰ ਗਈ ਤੇ ਸਿੱਖ ਜਿੱਦਣ ਬਾਣੀ ਤੋਂ ਬਾਹਰ ਹੋ ਗਿਆ ਤੇ ਸਿੱਖ ਵੀ ਸਮਝੋ ਮਰ ਗਿਆ। ਇਹ ਬਾਹਰਲੀ ਦੁਨੀਆ ਦੇ ਨਜ਼ਾਰੇ ਆਪਾਂ ਨੂੰ ਕਹਿੰਦੇ ਨਾ ਕਈ, ਖੁਦ ਮੁਖਤਿਆਰ ਹੋ ਜਾਓ ਤੁਸੀਂ, ਖੁਦ ਮੁਖਤਿਆਰ, ਅਪਗ੍ਰੇਡ ਹੋ ਜਾਓ। ਕਿਰਪਾਨਾਂ ਪਾਈ ਫਿਰਦੇ, ਕਿਰਪਾਨ ਲਾਹ ਦੇ ਖਾਂ, ਆ ਕੜਾ ਲਾਹ ਦੇ ਖਾਂ, ਕੀ ਬੰਧਨ ਪਾਇਆ, ਬੰਧਨਾਂ ਤੋਂ ਆਜ਼ਾਦ ਹੋ ਜਾ ਖਾਂ। ਉਹ ਕੀ ਅੱਬਾ ਏਡੀ ਦਸਤਾਰ ਬੰਨ੍ਹੀ ਆ ਤੂੰ, ਹੈਂ? ਆ ਕੇਸ ਕਟਾ ਦੋ ਖਾਂ। ਆ ਕਈ ਕਹਿਣਗੇ ਨਾ, ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ। ਜਿਵੇਂ ਡੱਡੂ ਨੇ ਇੰਨਾ ਉੱਚੀ ਉੱਚੀ ਕਿਹਾ ਨਾ ਮੱਛੀ ਨੂੰ, ਤੇ ਮੱਛੀ ਬਾਹਰ ਵੇਖੀ, ਨਜ਼ਾਰੇ ਕਾਹਦੇ ਵੇਖਣੇ ਮੱਛੀ ਨੇ? ਤੜਫ ਤੜਫ ਕੇ ਮੌਤ ਹੋਈ ਮੱਛੀ ਦੀ। ਤੇ ਸਿੱਖਾ, ਤੂੰ ਵੀ ਕਿਸੇ ਦੇ ਬਹਿਕਾਵੇ 'ਚ ਨਾ ਆ ਜੀਂ, ਬੜੇ ਤੈਨੂੰ ਉਕਸਾਉਣ ਵਾਲੇ ਮਿਲਣਗੇ, ਬਚ ਕੇ ਰਹਿਣਾ ਈ ਇਹਨਾਂ ਤੋਂ, ਬਚ ਕੇ ਰਹਿਣਾ ਈ ਇਹਨਾਂ ਤੋਂ। ਹਾਂਜੀ, ਮੱਛੀ ਦਾ ਜੀਵਨ ਪਾਣੀ ਆ, ਮੱਛੀ ਨੇ ਪਾਣੀ 'ਚ ਰਹਿ ਕੇ ਨਜ਼ਾਰੇ ਲੈਣੇ ਆ। ਹਾਂ, ਪਾਣੀ ਤੋਂ ਬਾਅਦ ਕਾਹਦੇ ਨਜ਼ਾਰੇ ਆ ਮੱਛੀ ਦੇ? ਤੇ ਸਿੱਖ ਦੇ ਬਾਣੀ ਤੋਂ ਬਾਅਦ ਕਾਹਦੇ ਨਜ਼ਾਰੇ ਆ? ਨਾ, ਬਾਣੀ ਤੋਂ ਬਾਅਦ ਤਾਂ ਸਿੱਖ ਦੀ ਮੌਤ ਹੀ ਮੌਤ ਆ। ਹਾਂ, ਜ਼ਮੀਰ ਦੀ ਮੌਤ, ਸਰੀਰਕ ਮੌਤ ਤਾਂ ਮਰ ਹੀ ਜਾਣਾ, ਜ਼ਮੀਰ ਦੀ ਮੌਤ, ਹਰ ਮੌਤ ਹੀ ਮੌਤ ਆ, ਕਿਸੇ ਦੇ ਉਕਸਾਵੇ 'ਚ ਨਹੀਂ ਆਉਣਾ ਬਾਈ। ਸੋ ਸਾਡੇ ਸਾਰੇ ਭਰਾ ਵੀਰ ਜਿੰਨੇ ਵੀ, ਸਾਰੇ ਸਿਆਣੇ ਹੀ ਆ।